ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਯੂਪੀ ਦੇ ਵਿੱਚ ਰਹਿਣ ਵਾਲੇ ਪ੍ਰਗਤੀ ਤੇ ਦਲੀਪ ਆਪਸ ਦੇ ਵਿੱਚ 3 ਸਾਲਾਂ ਤੱਕ ਰਿਲੇਸ਼ਨ ਦੇ ਵਿੱਚ ਰਹਿੰਦੇ ਆ। 3 ਸਾਲ ਰਿਲੇਸ਼ਨ ਤੋਂ ਬਾਅਦ ਬੜੀ ਮੁਸ਼ਕਿਲ ਦੇ ਨਾਲ ਉਹ ਆਪਣੇ ਘਰਦਿਆਂ ਨੂੰ ਆਪਣੇ ਵਿਆਹ ਦੇ ਲਈ ਮਨਾਉਂਦੇ ਨੇ। ਵਿਆਹ ਤੇ ਮੰਨਣ ਤੋਂ ਬਾਅਦ 5 ਮਾਰਚ 2025 ਨੂੰ ਇਹਨਾਂ ਦਾ ਆਪਸ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ। ਹੁਣ ਵਿਆਹ ਤੋਂ ਥੋੜੇ ਦਿਨ ਬਾਅਦ ਜਿਹੜੀ ਪ੍ਰਗਤੀ ਹੈ ਉਹ ਆਪਣੇ ਪੇਕੇ ਘਰ ਮਿਲਣ ਦੇ ਲਈ ਜਾਂਦੀ ਹੈ, ਉੱਥੇ ਰਹਿਣ ਦੇ ਲਈ ਚਲੀ ਜਾਂਦੀ ਹੈ। ਤੇ ਦੂਜੇ ਪਾਸੇ ਦਲੀਪ ਆਪਣੇ ਘਰਦਿਆਂ ਨਾਲ ਥੋੜੇ ਦਿਨਾਂ ਬਾਅਦ ਹੋਲੀ ਮਨਾਉਣ ਤੋਂ ਬਾਅਦ 19 ਮਾਰਚ 2025 ਨੂੰ ਆਪਣੇ ਕੰਮ ਤੇ ਵਾਪਸ ਚਲਿਆ ਜਾਂਦਾ ਹੈ। ਹੁਣ ਜਿਹੜਾ ਇਹ ਦਲੀਪ ਸੀ, ਇਸ ਦਾ ਕੰਮ ਇਹਦੇ ਦੋ ਭਾਈਆਂ ਤੇ ਇਹਦੇ ਫਾਦਰ ਦਾ ਜੋ ਪਹਿਲਾਂ ਤੋਂ ਕੰਮ ਚਲਾਇਆ ਹੋਇਆ ਸੀ, ਜੋ ਕਿ ਹਾਈਡਰਾ ਮਸ਼ੀਨ ਤੇ ਕਰੇਨਾ ਵਗੈਰਾ ਦਾ ਕੰਮ ਸੀ, ਉਹ ਕੰਮ ਦੇ ਵਿੱਚ ਇਹ ਨਾਲ ਹੀ ਕੰਮ ਕਰਦਾ ਸੀ ਤੇ ਉਸ ਦਿਨ 19 ਮਾਰਚ ਨੂੰ ਇਹ ਆਪਣੇ ਕੰਮ ਤੇ ਜਾਂਦਾ। ਹੁਣ ਜਦੋਂ ਇਹ ਕੰਮ ਤੇ ਗਿਆ ਹੋਇਆ ਸੀ ਤਾਂ ਸ਼ਾਮ ਦੇ ਵੇਲੇ ਘਰਦਿਆਂ ਦੇ ਕੋਲੇ ਫੋਨ ਕਾਲ ਆਉਂਦੀ ਹੈ। ਉਸ ਦੇ ਵਿੱਚ ਪਤਾ ਲੱਗਦਾ ਕਿ ਦਲੀਪ ਆ ਜਿਹੜਾ, ਉਸ ਦਾ ਐਕਸੀਡੈਂਟ ਹੋ ਚੁੱਕਿਆ, ਉਹ ਹੁਣ ਹਸਪੀਟਲ ਦੇ ਵਿੱਚ ਹੈ। ਇਹ ਖਬਰ ਸੁਣਨ ਤੋਂ ਬਾਅਦ ਘਰਦਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ 14-15 ਦਿਨ ਪਹਿਲਾਂ ਹਾਲੇ ਉਹਦਾ ਵਿਆਹ ਹੋਇਆ ਸੀ ਤੇ ਉਸ ਦਾ ਐਕਸੀਡੈਂਟ ਹੋ ਜਾਣਾ, ਇਹ ਬੜੀ ਮੰਦਭਾਗੀ ਜਿਹੜੀ ਖਬਰ ਉਹਨਾਂ ਨੂੰ ਮਿਲੀ ਸੀ। ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਘਰ ਦੇ ਹਸਪੀਟਲ ਜਾਂਦੇ ਆ, ਪ੍ਰਗਤੀ ਦੇ ਘਰਦਿਆਂ ਨੂੰ ਵੀ ਫੋਨ ਕਰਕੇ ਇਨਫੋਰਮ ਕਰ ਦਿੱਤਾ ਜਾਂਦਾ ਹੈ। ਸਾਰੇ ਉੱਥੇ ਪਹੁੰਚਦੇ ਆ। ਬੜਾ ਮੁਸ਼ਕਿਲ ਸਮਾਂ ਸੀ, ਪਰ 2 ਦਿਨ ਲੰਘਦੇ ਆ। 2 ਦਿਨਾਂ ਤੋਂ ਬਾਅਦ ਜਿਹੜਾ ਦਲੀਪ ਹੈ ਉਹ ਹਸਪਤਾਲ ਦੇ ਵਿੱਚ ਆਪਣਾ ਆਖਰੀ ਸਾਹ ਲੈਂਦਾ, ਉਹ ਹਸਪਤਾਲ ਦੇ ਵਿੱਚ ਦਮ ਤੋੜ ਦਿੰਦਾ। ਉਸ ਤੋਂ ਬਾਅਦ ਘਰਦਿਆਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ, ਕਿਉਂਕਿ ਨੌਜਵਾਨ ਪੁੱਤ ਜਿਸ ਦਾ 14-15 ਦਿਨ ਪਹਿਲਾਂ ਵਿਆਹ ਹੋਇਆ ਸੀ, ਉਸ ਦੀ ਮੌਤ ਹੋ ਚੁੱਕੀ ਸੀ, ਉਸ ਦੀ ਘਰਵਾਲੀ ਜਿਹੜੀ ਉਹ ਵਿਧਵਾ ਹੋ ਚੁੱਕੀ ਸੀ। ਪਰ ਹਾਲੇ ਇਹ ਦੁੱਖ ਬਾਕੀ ਸੀ ਜਿਹੜੇ ਹੋਰ ਇਹਨਾਂ ਦੇ ਉੱਤੇ ਆਉਣੇ ਸੀ, ਹੋਰ ਦੁੱਖਾਂ ਦੇ ਪਹਾੜ ਟੁੱਟਣੇ ਬਾਕੀ ਸੀ। ਜਦੋਂ ਹੁਣ ਦਲੀਪ ਦੀ ਮੌਤ ਹੋਈ, ਉਸ ਤੋਂ ਬਾਅਦ ਉਹਦੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਉਸ ਦੇ ਵਿੱਚ ਪਤਾ ਲੱਗਦਾ ਕਿ ਦਲੀਪ ਦਾ ਜਿਹੜਾ ਐਕਸੀਡੈਂਟ ਨਹੀਂ ਹੋਇਆ ਸੀ, ਬਲਕਿ ਉਸ ਦੇ ਉੱਤੇ ਜਿਹੜਾ ਕਾਤਲਾਨਾ ਹਮਲਾ ਹੋਇਆ ਸੀ, ਉਸ ਨੂੰ ਕਿਸੇ ਨੇ ਮੌਤ ਦੇ ਘਾਟ ਜਾਣਬੁੱਝ ਕੇ ਉਤਾਰਿਆ ਸੀ। ਕਿਉਂਕਿ ਉਸ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਸੀ, ਉਸ ਦੇ ਵਿੱਚ ਪਤਾ ਲੱਗਦਾ ਕਿ ਉਸ ਦੇ ਸਿਰ ਦੇ ਉੱਤੇ ਕਾਫੀ ਜ਼ਿਆਦਾ ਵਾਰ ਕੀਤੇ ਗਏ ਸੀ, ਉਸ ਦੇ ਨਾਲ ਨਾਲ ਉਸ ਦੇ ਸਿਰ ਦੇ ਵਿੱਚ ਗੋਲੀ ਵੀ ਮਾਰੀ ਗਈ ਸੀ। ਜਦੋਂ ਇਹ ਸਭ ਕੁਝ ਸਾਹਮਣੇ ਆਇਆ ਤਾਂ ਘਰਦਿਆਂ ਦੇ ਉੱਤੇ ਹੋਰ ਵੀ ਦੁੱਖਾਂ ਦਾ ਪਹਾੜ ਟੁੱਟਿਆ। ਹਾਲੇ ਇਸ ਕੇਸ ਦੇ ਵਿੱਚ ਹੋਰ ਵੀ ਬੜਾ ਕੁਝ ਨਿਕਲ ਕੇ ਸਾਹਮਣੇ ਆਉਣ ਵਾਲਾ ਸੀ। ਤੁਸੀਂ ਥੰਬਨੇਲ ਦੇਖ ਹੀ ਲਿਆ ਹੋਣਾ, ਤੁਹਾਨੂੰ ਪਤਾ ਹੀ ਹੋਣਾ ਕਿ ਇਸ ਕੇਸ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਣਾ ਤੇ ਕਿਵੇਂ ਇਹ ਸਾਰਾ ਕੁਝ ਕੇਸ ਦੇ ਵਿੱਚ ਬਾਹਰ ਆਉਂਦਾ, ਕਿਵੇਂ ਪੁਲਿਸ ਆ ਜਿਹੜੀ ਅਖੀਰ ਤੱਕ ਜਾ ਕੇ ਅਸਲੀ ਮੁਲਜ਼ਮਾਂ ਤੱਕ ਪਹੁੰਚਦੀ ਆ ਤੇ ਇਸ ਕੇਸ ਦੇ ਪਿੱਛੇ ਅਸਲੀ ਕਾਰਨ ਕੀ ਸੀ, ਇਸ ਕਤਲ ਦਾ ਕਾਰਨ ਕੀ ਸੀ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ।
ਅੱਜ ਦੇ ਇਸ ਕੇਸ ਦੀ ਸ਼ੁਰੂਆਤ ਹੁੰਦੀ ਹੈ ਯੂਪੀ ਤੋਂ। ਯੂਪੀ ਦਾ ਇੱਕ ਸ਼ਹਿਰ ਆ ਔਰਈਆ, ਉਸ ਦੇ ਵਿੱਚ ਪੈਂਦਾ ਇੱਕ ਪਿੰਡ। ਉਸ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦੇ ਵਿੱਚ ਤਿੰਨ ਮੁੰਡੇ ਸੀ, ਜਿਨ੍ਹਾਂ ਦੇ ਵਿੱਚੋਂ ਜਿਹੜੇ ਦੋ ਵੱਡੇ ਬੇਟੇ ਸੀ ਉਹਨਾਂ ਦਾ ਵਿਆਹ ਹੋ ਚੁੱਕਿਆ ਸੀ ਤੇ ਇੱਕ ਜਿਹੜਾ ਛੋਟਾ ਬੇਟਾ ਸੀ ਜਿਸ ਦਾ ਨਾਮ ਦਲੀਪ ਸੀ, ਉਸ ਦਾ ਵਿਆਹ ਹੋਣਾ ਬਾਕੀ ਸੀ। ਹੁਣ ਜਿਹੜਾ ਇਹ ਦਲੀਪ ਸੀ, ਇਹ ਇੱਕ ਪ੍ਰਗਤੀ ਨਾਮ ਦੀ ਕੁੜੀ ਦੇ ਨਾਲ ਪਿਆਰ ਕਰਦਾ ਸੀ, ਉਸ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀ। ਇਹ ਪਿਛਲੇ 3 ਸਾਲਾਂ ਤੋਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਇਹ ਆਪਸ ਦੇ ਵਿੱਚ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਇਹਨਾਂ ਦੇ ਘਰ ਦੇ ਇਸ ਵਿਆਹ ਦੇ ਲਈ ਮੰਨਦੇ ਨਹੀਂ ਸੀ, ਖਾਸ ਕਰਕੇ ਦਲੀਪ ਦੇ ਘਰ ਦੇ, ਕਿਉਂਕਿ ਹੁਣ ਜਿਹੜੀ ਇਹ ਪ੍ਰਗਤੀ ਸੀ ਇਹ ਕੋਈ ਹੋਰ ਨਹੀਂ ਬਲਕਿ ਦਲੀਪ ਦਾ ਇੱਕ ਵੱਡਾ ਭਰਾ ਸੀ, ਉਹਦੀ ਘਰਵਾਲੀ ਸੀ ਜੋ ਉਸ ਦੀ ਭੈਣ ਸੀ, ਯਾਨੀ ਕਿ ਇਸ ਦੇ ਵੱਡੇ ਭਰਾ ਦੀ ਸਾਲੀ ਸੀ। ਹੁਣ ਜਿਹੜੇ ਦਲੀਪ ਦੇ ਘਰ ਦੇ ਸੀ ਉਹ ਚਾਹੁੰਦੇ ਸੀ ਕਿ ਦੋ ਕੁੜੀਆਂ ਇੱਕੇ ਪਰਿਵਾਰ ਦੇ ਵਿੱਚ ਨਾ ਆਉਣ, ਤਾਂ ਕਿ ਅੱਗੇ ਚੱਲ ਕੇ ਜਿਹੜਾ ਪਰਿਵਾਰ ਸੁਖੀ ਬਣਿਆ ਰਹੇ, ਕਿਉਂਕਿ ਇਹੋ ਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ ਅੱਗੇ ਵੀ, ਜਿੱਥੇ ਕਿ ਦੋ ਕੁੜੀਆਂ ਇੱਕੇ ਪਰਿਵਾਰ ਦੇ ਵਿੱਚ ਵਿਆਹ ਦਿੱਤੀਆਂ ਜਾਂਦੀਆਂ ਨੇ ਤੇ ਜਿਨ੍ਹਾਂ ਦੀ ਆਪਸ ਦੇ ਵਿੱਚ ਮੁੜ ਕੇ ਬਣਦੀ ਨਹੀਂ। ਤਾਂ ਹੁਣ ਇਸੇ ਜਿਹੜੇ ਡਰ ਤੋਂ ਜਿਹੜੇ ਦਲੀਪ ਦੇ ਘਰ ਦੇ ਸੀ ਉਹ ਮੰਨ ਨਹੀਂ ਰਹੇ ਸੀ, ਪਰ ਹੁਣ ਪ੍ਰਗਤੀ ਤੇ ਦਲੀਪ ਇੱਕ ਦੂਜੇ ਨੂੰ ਇੰਨਾ ਪਿਆਰ ਕਰਦੇ ਸੀ ਕਿ ਆਪਸ ਦੇ ਵਿੱਚ ਉਹਨਾਂ ਨੇ ਆਪਣੇ ਘਰਦਿਆਂ ਨੂੰ ਮਨਾ ਹੀ ਲਿਆ ਤੇ ਫਿਰ 5 ਮਾਰਚ 2025 ਨੂੰ ਇਹਨਾਂ ਦਾ ਆਪਸ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ। ਹੁਣ ਵਿਆਹ ਤੋਂ ਬਾਅਦ ਜਿਹੜੀ ਪ੍ਰਗਤੀ ਸੀ ਉਹ 9 ਮਾਰਚ 2025 ਨੂੰ ਆਪਣੇ ਪੇਕੇ ਘਰ ਵਾਪਸ ਚਲੀ ਜਾਂਦੀ ਹੈ। ਇਹ ਆਪਣੇ ਪੇਕੇ ਘਰ ਮਿਲਣ ਦੇ ਲਈ ਗਈ ਸੀ, ਉੱਥੇ ਜਿਹੜਾ ਰਹਿਣ ਦੇ ਲਈ ਗਈ ਸੀ। ਤਾਂ ਹੁਣ ਦੂਜੇ ਪਾਸੇ ਜਿਹੜਾ ਇਹ ਦਲੀਪ ਸੀ ਆਪਣੇ ਘਰਦਿਆਂ ਨਾਲ ਹੋਲੀ ਮਨਾਉਂਦਾ। ਹੋਲੀ ਤੋਂ ਬਾਅਦ 19 ਮਾਰਚ 2025 ਨੂੰ ਇਹ ਆਪਣੇ ਕੰਮ ਤੇ ਚਲਿਆ ਜਾਂਦਾ। ਹੁਣ ਇਸ ਦਾ ਜਿਹੜਾ ਫਾਦਰ ਸੀ ਉਹਨੇ ਬੜਾ ਪੁਰਾਣਾ ਇੱਕ ਕੰਮ ਚਲਾਇਆ ਹੋਇਆ ਸੀ, ਜਿਸ ਦੇ ਵਿੱਚ ਇਹਨਾਂ ਕੋਲੇ 12 ਹਾਈਡਰਾ ਜਿਹੜੀਆਂ ਮਸ਼ੀਨਾਂ ਸੀ ਤੇ 10 ਕਰੇਨਾਂ ਸੀ। ਹੁਣ ਇਹਨਾਂ ਦਾ ਬੜਾ ਵੱਡਾ ਬਿਜ਼ਨਸ ਸੀ, ਬੜੇ ਪੈਸਿਆਂ ਵਾਲੇ ਲੋਕ ਸੀਗੇ ਇਹ। ਤੇ ਹੁਣ 19 ਮਾਰਚ 2025 ਨੂੰ ਇੱਕ ਕਰੇਨ ਲੈ ਕੇ ਜਿਹੜਾ ਦਲੀਪ ਆ ਕਿਤੇ ਕੰਮ ਤੇ ਚਲਿਆ ਜਾਂਦਾ। ਇਹ ਇੱਕ ਕੰਮ ਤੇ ਜਾਂਦਾ ਜਿੱਥੇ ਉਹ ਇਹਨਾਂ ਦੇ ਪਿੰਡ ਤੋਂ ਜਿਹੜਾ ਪਿੰਡ ਸੀ ਉਹ ਤਕਰੀਬਨ 25-27 ਕਿਲੋਮੀਟਰ ਦੂਰ ਸੀਗਾ। ਤਾਂ ਹੁਣ ਉੱਥੇ ਕੰਮ ਤੇ ਗਿਆ ਤੇ ਦੁਪਹਿਰ ਦੇ ਵੇਲੇ ਇੱਕ ਇਹ ਹੋਟਲ ਦੇ ਉੱਤੇ ਰੁਕ ਕੇ ਆਪਣਾ ਖਾਣਾ ਵਗੈਰਾ ਖਾਂਦਾ ਤੇ ਉੱਥੋਂ ਆਪਣੀ ਘਰਵਾਲੀ ਨੂੰ ਫੋਨ ਕਰਦਾ ਤੇ ਨਾਲ ਹੀ ਆਪਣੇ ਭਾਈ ਨੂੰ ਵੀ ਫੋਨ ਕਰਦਾ। ਸ਼ਾਮ ਨੂੰ ਕੰਮ ਖਤਮ ਹੋਣ ਤੋਂ ਬਾਅਦ ਫਿਰ ਇਹ ਆਪਣੇ ਘਰਦਿਆਂ ਨੂੰ ਫੋਨ ਕਰਕੇ, ਆਪਣੇ ਭਰਾ ਨੂੰ ਵੱਡੇ ਨੂੰ ਫੋਨ ਕਰਕੇ ਦੱਸਦਾ ਕਿ ਮੇਰਾ ਜਿਹੜਾ ਕੰਮ ਆ ਉਹ ਖਤਮ ਹੋ ਚੁੱਕਿਆ ਤੇ ਮੈਂ ਘਰ ਵਾਪਸ ਆ ਰਿਹਾ। ਤਾਂ ਇਹਦੇ ਘਰ ਦੇ ਇਹਨੂੰ ਉਡੀਕ ਰਹੇ ਸੀ, ਪਰ ਇਹ ਘਰ ਵਾਪਸ ਨਹੀਂ ਆਇਆ। ਹੁਣ ਇਸ ਦੇ ਘਰ ਦੇ ਬਾਰ-ਬਾਰ ਫੋਨ ਕਰ ਰਹੇ ਸੀ ਇਹਨੂੰ, ਪਰ ਇਹ ਫੋਨ ਚੱਕ ਨਹੀਂ ਰਿਹਾ ਸੀ। ਹੁਣ ਕਾਫੀ ਵਾਰ ਜਿਹੜੇ ਇਸ ਦੇ ਘਰ ਦੇ ਫੋਨ ਟਰਾਈ ਕਰ ਚੁੱਕੇ ਸੀ, ਪਰ ਦਲੀਪ ਨੇ ਫੋਨ ਨਹੀਂ ਚੱਕਿਆ। ਤਾਂ ਅਖੀਰ ਦੇ ਵਿੱਚ ਇੱਕ ਵਾਰ ਇਸ ਦਾ ਕੋਈ ਫੋਨ ਚੱਕਦਾ। ਜਦੋਂ ਫੋਨ ਚੱਕਦਾ ਕੋਈ ਤਾਂ ਸਾਹਮਣੇ ਤੋਂ ਪਤਾ ਲੱਗਦਾ ਕਿ ਇਹ ਫੋਨ ਦਲੀਪ ਨੇ ਨਹੀਂ ਚੱਕਿਆ ਸੀ, ਬਲਕਿ ਔਰਈਆ ਦੀ ਇੱਕ ਪੁਲਿਸ ਦੇ ਵਿੱਚ ਕੰਮ ਕਰਨ ਵਾਲੇ ਇੱਕ ਕਾਂਸਟੇਬਲ ਨੇ ਫੋਨ ਚੱਕਿਆ ਸੀ। ਉਸਨੇ ਦਲੀਪ ਦੇ ਘਰਦਿਆਂ ਨੂੰ ਦੱਸਿਆ ਕਿ ਦਲੀਪ ਦਾ ਐਕਸੀਡੈਂਟ ਹੋ ਚੁੱਕਿਆ, ਸਾਨੂੰ ਉਹ ਇੱਕ ਪਲੀਆ ਨਾਮ ਦੇ ਪਿੰਡ ਦੇ ਵਿੱਚ ਮਿਲਿਆ ਤੇ ਤੁਸੀਂ ਜਲਦੀ ਤੋਂ ਜਲਦੀ ਹਸਪੀਟਲ ਆ ਜਾਓ।
ਤਾਂ ਹੁਣ ਇਸ ਦੇ ਘਰ ਦੇ ਹਸਪੀਟਲ ਪਹੁੰਚਦੇ ਆ ਤੇ ਨਾਲ ਹੀ ਪ੍ਰਗਤੀ ਦੇ ਘਰਦਿਆਂ ਨੂੰ ਵੀ ਫੋਨ ਕਰ ਦਿੱਤਾ ਜਾਂਦਾ। ਹੁਣ ਪ੍ਰਗਤੀ ਵੀ ਜਿਹੜੀ ਹਸਪੀਟਲ ਦੇ ਵਿੱਚ ਆਪਣੇ ਘਰਦਿਆਂ ਦੇ ਨਾਲ ਪਹੁੰਚਦੀ ਹੈ, ਤਾਂ ਜਦੋਂ ਪ੍ਰਗਤੀ ਉਸੇ ਹਸਪੀਟਲ ਦੇ ਵਿੱਚ ਪਹੁੰਚੀ ਤਾਂ ਉਹਨੇ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਨਾਲ ਸਾਰੇ ਉੱਥੇ ਲੋਕ ਖੜੇ ਸੀ ਉਹਨਾਂ ਦਾ ਕਲੇਜਾ ਸੀ ਜਿਹੜਾ ਉਹ ਪਾਟਣ ਵਾਲਾ ਹੋ ਗਿਆ, ਕਿਉਂਕਿ 14 ਦਿਨ ਪਹਿਲਾਂ ਉਹਨਾਂ ਦਾ ਆਪਸ ਦੇ ਵਿੱਚ ਵਿਆਹ ਹੋਇਆ ਸੀ ਤੇ ਹੁਣ ਉਸ ਦਾ ਜਿਹੜਾ ਐਕਸੀਡੈਂਟ ਹੋ ਚੁੱਕਿਆ ਸੀ ਦਲੀਪ ਦਾ। ਹੁਣ ਇਹ ਐਕਸੀਡੈਂਟ ਵੀ ਬੜਾ ਜ਼ਿਆਦਾ ਭਿਆਨਕ ਸੀ, ਦਲੀਪ ਜਿਹੜਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ। ਪਰ ਹੁਣ ਕਿਵੇਂ ਨਾ ਕਿਵੇਂ ਘਰਦਿਆਂ ਨੇ ਉਸ ਪ੍ਰਗਤੀ ਨੂੰ ਸੰਭਾਲਿਆ, ਉਸ ਦੀ ਜਿਹੜੀ ਭੈਣ ਸੀ ਉਹਨੇ ਉਹਨੂੰ ਦਿਲਾਸਾ ਦਿੱਤਾ। ਉੱਥੇ 2 ਦਿਨ ਉੱਥੇ ਰੁਕਦੇ ਆ ਉਹ, 2 ਦਿਨਾਂ ਤੋਂ ਬਾਅਦ ਫਿਰ ਉਹਨਾਂ ਨੂੰ ਇੱਕ ਖਬਰ ਮਿਲਦੀ ਹੈ। ਜਿਹੜੇ ਹਸਪੀਟਲ ਦੇ ਵਿੱਚ ਡਾਕਟਰ ਕੰਮ ਕਰਦੇ ਸੀ ਉਹਨਾਂ ਨੇ ਦੱਸਿਆ ਕਿ ਦਲੀਪ ਦੀ ਜਿਹੜੀ ਮੌਤ ਹੋ ਚੁੱਕੀ ਹੈ, ਉਹ ਉਹਦੀਆਂ ਸੱਟਾਂ ਨੂੰ ਨਹੀਂ ਸਹਾਰ ਸਕਿਆ। ਤਾਂ ਫਿਰ ਇਹ ਜਿਹੜਾ ਹੋਰ ਵੀ ਦੁੱਖਾਂ ਦਾ ਪਹਾੜ ਜਿਹੜਾ ਘਰਦਿਆਂ ਦੇ ਉੱਤੇ ਟੁੱਟਿਆ, ਕਿਉਂਕਿ 14 ਦਿਨ ਪਹਿਲਾਂ ਇੱਕ ਪੁੱਤ ਦਾ ਵਿਆਹ ਕੀਤਾ ਹੋਵੇ ਤੇ ਉਸ ਤੋਂ ਬਾਅਦ ਉਸ ਦੀ ਇੱਦਾਂ ਡੈਥ ਹੋ ਜਾਣੀ, ਇਹ ਸਭ ਤੋਂ ਵੱਡਾ ਦੁੱਖ ਸੀ। ਤਾਂ ਹੁਣ ਦੂਜੇ ਪਾਸੇ ਜਿਹੜਾ ਦਲੀਪ ਸੀ ਉਹਦਾ ਪੋਸਟਮਾਰਟਮ ਹੋਇਆ ਸੀ ਤੇ ਉਸ ਦੀ ਰਿਪੋਰਟ ਆਉਂਦੀ ਹੈ। ਤਾਂ ਜਦੋਂ ਉਸ ਦੀ ਰਿਪੋਰਟ ਆਉਂਦੀ ਹੈ ਤਾਂ ਉਸ ਦੇ ਵਿੱਚ ਪਤਾ ਲੱਗਦਾ ਕਿ ਜਿਹੜਾ ਦਲੀਪ ਸੀ ਇਸ ਦੇ ਸਿਰ ਦੇ ਉੱਤੇ ਕਾਫੀ ਜ਼ਿਆਦਾ ਵਾਰ ਕੀਤੇ ਹੋਏ ਸੀ, ਇਸ ਦੀ ਜਿਹੜੀ ਖੋਪੜੀ ਸੀ ਬੜੀ ਬੁਰੇ ਤਰੀਕੇ ਦੇ ਨਾਲ ਫ੍ਰੈਕਚਰ ਹੋਈ ਸੀ ਤੇ ਨਾਲ ਹੀ ਇਸ ਦੇ ਸਿਰ ਦੇ ਵਿੱਚ ਗੋਲੀ ਵੀ ਮਾਰੀ ਗਈ ਸੀ। ਤਾਂ ਜਦੋਂ ਪੁਲਿਸ ਵਾਲਿਆਂ ਕੋਲ ਇਹ ਰਿਪੋਰਟ ਪਹੁੰਚੀ, ਪਤਾ ਲੱਗਿਆ ਕਿ ਦਲੀਪ ਦਾ ਇਹ ਕਤਲ ਹੋਇਆ, ਕਿਉਂਕਿ ਹੁਣ ਤੱਕ ਸਭ ਸਮਝਦੇ ਸੀ ਜਾਂ ਤਾਂ ਇਹ ਐਕਸੀਡੈਂਟ ਸੀ ਜਾਂ ਫਿਰ ਕਿਸੇ ਨੇ ਲੁੱਟ ਖੋਹ ਦੇ ਚੱਕਰ ਦੇ ਵਿੱਚ ਉਹਨੂੰ ਮਾਰ ਦਿੱਤਾ ਸੀ। ਪਰ ਹੁਣ ਜਦੋਂ ਪਤਾ ਲੱਗਦਾ ਕਿ ਇਦਾਂ ਕਰਕੇ ਕਤਲ ਕੀਤਾ ਗਿਆ ਇੰਨੇ ਭਿਆਨਕ ਤਰੀਕੇ ਦੇ ਨਾਲ, ਤਾਂ ਸਾਹਮਣੇ ਇਹੀ ਆਇਆ ਕਿ ਜਿਹੜਾ ਇਹ ਕਤਲ ਹੈ ਇਹ ਲੁੱਟ ਖੋਹ ਦਾ ਨਹੀਂ ਹੋ ਸਕਦਾ, ਬਲਕਿ ਕਿਸੇ ਨੇ ਇਸ ਦੇ ਨਾਲ ਰੰਜਿਸ਼ ਕੱਢੀ ਹੈ। ਤਾਂ ਹੁਣ ਪੁਲਿਸ ਵਾਲੇ ਉਸ ਦੇ ਘਰਦਿਆਂ ਤੋਂ, ਦਲੀਪ ਦਿਆਂ ਤੋਂ ਪੁੱਛਗਿੱਛ ਕਰਦੇ ਆ। ਉਹਨਾਂ ਤੋਂ ਪੁੱਛਦੇ ਆ ਕਿ ਤੁਹਾਡੀ ਕਿਸੇ ਦੇ ਨਾਲ ਦੁਸ਼ਮਣੀ ਹੋਵੇ ਜਾਂ ਫਿਰ ਤੁਹਾਡੇ ਬੇਟੇ ਦੀ ਕਿਸੇ ਦੇ ਨਾਲ ਦੁਸ਼ਮਣੀ ਹੋਵੇ। ਤਾਂ ਘਰਦਿਆਂ ਤੋਂ ਪਤਾ ਲੱਗਦਾ ਕਿ ਦਲੀਪ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਹਾਲਾਂਕਿ ਉਹਨਾਂ ਦੇ ਪਰਿਵਾਰ ਦੀ ਵੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਕਿ ਕੋਈ ਉਹਨਾਂ ਦੇ ਨਾਲ ਐਡਾ ਵੱਡਾ ਜਿਹੜਾ ਕਾਂਡ ਕਰ ਦੇਵੇ, ਉਹਨਾਂ ਦੇ ਪੁੱਤ ਨੂੰ ਹੀ ਕੋਈ ਮਾਰ ਦੇਵੇ। ਤਾਂ ਹੁਣ ਪੁਲਿਸ ਵਾਲਿਆਂ ਕੋਲ ਇੱਕ ਚੈਲੰਜ ਸੀ ਕਿ ਇਸ ਕੇਸ ਨੂੰ ਕਿਵੇਂ ਹੱਲ ਕੀਤਾ ਜਾਵੇ। ਤਾਂ ਪੁਲਿਸ ਵਾਲੇ ਇਸ ਕੇਸ ਦੇ ਵਿੱਚ ਇੱਕ ਯੂਪੀ ਦੇ ਵਿੱਚ ਤ੍ਰਿਨੇਤਰ ਦੇ ਨਾਮ ਤੋਂ ਇੱਕ ਆਪਰੇਸ਼ਨ ਚਲਾਇਆ ਜਾਂਦਾ, ਉਸ ਦੇ ਤਹਿਤ ਕਾਫੀ ਜ਼ਿਆਦਾ ਜਿਹੜੇ ਕੈਮਰੇ ਇੰਸਟਾਲ ਕੀਤੇ ਗਏ ਨੇ, ਹੋਰ ਵੀ ਸਰਵੇਲੈਂਸ ਦੀਆਂ ਚੀਜ਼ਾਂ, ਟੈਕਨੀਕਲ ਜਿਹੜੀ ਚੀਜ਼ ਨੂੰ ਵਰਤ ਕੇ, ਟੈਕਨੋਲੋਜੀ ਨੂੰ ਵਰਤ ਕੇ ਇਹ ਕੇਸ ਵਗੈਰਾ ਹੱਲ ਕੀਤੇ ਜਾਂਦੇ ਆ, ਜਿਹੜਾ ਸਰਵੇਲੈਂਸ ਕੀਤੀ ਜਾਂਦੀ ਹੈ ਏਰੀਆਜ਼ ਦੇ ਵਿੱਚ। ਤਾਂ ਉਹਦੇ ਚੱਲਦਿਆਂ ਹੀ ਹੁਣ ਜਿਹੜਾ ਉਹ ਪਲੀਆ ਨਾਮ ਦੀ ਜਿਹੜੀ ਉਹ ਜਗ੍ਹਾ ਸੀ ਜਿੱਥੇ ਦਲੀਪ ਪੁਲਿਸ ਵਾਲਿਆਂ ਨੂੰ ਜ਼ਖਮੀ ਹਾਲਤ ਦੇ ਵਿੱਚ ਮਿਲਿਆ ਸੀ, ਉਸ ਜਗ੍ਹਾ ਤੋਂ ਪਲੀਏ ਤੋਂ ਲੈ ਕੇ ਜਿੱਥੇ ਇਹ ਕੰਮ ਕਰਨ ਗਿਆ ਸੀ ਉਹ ਜਗ੍ਹਾ ਦੇ ਵਿੱਚ ਜਿੰਨੇ ਵੀ CCTV camera ਸੀ ਉਹਨਾਂ ਦੀ ਫੁਟੇਜ ਚੈੱਕ ਕੀਤੀ ਜਾਂਦੀ ਹੈ। ਹੁਣ ਨਾਲ ਹੀ ਜਿਹੜਾ ਇਹਦਾ ਭਰਾ ਸੀ, ਜਦੋਂ ਇਹਨੇ ਕਾਲ ਕੀਤੀ ਸੀ ਆਪਣੇ ਭਰਾ ਨੂੰ, ਉਸ ਵੇਲੇ ਦਾ ਟਾਈਮ ਕੱਢ ਕੇ ਉਹਦੇ ਨੇੜੇ ਤੇੜੇ ਦੀ ਲੋਕੇਸ਼ਨ ਕੱਢ ਕੇ ਉੱਥੋਂ ਦੇ ਕੈਮਰੇ ਚੈੱਕ ਕੀਤੇ ਜਾਂਦੇ ਆ। ਤਾਂ ਜਦੋਂ ਪੁਲਿਸ ਵਾਲੇ ਕੈਮਰੇ ਚੈੱਕ ਕਰਦੇ ਆ ਤਾਂ ਉਹਨਾਂ ਕੈਮਰਿਆਂ ਦੀ ਫੁਟੇਜ ਦੇ ਵਿੱਚ ਇੱਕ ਫੁਟੇਜ ਪੁਲਿਸ ਵਾਲਿਆਂ ਦੇ ਹੱਥ ਲੱਗਦੀ ਹੈ, ਜਿਸ ਦੇ ਵਿੱਚ ਪਲੀਆ ਨੂੰ ਜਾਂਦੇ ਰਸਤੇ ਦੇ ਉੱਤੇ ਜਿਹੜਾ ਇਹ ਦਲੀਪ ਆ ਦੋ ਜਣਿਆਂ ਦੇ ਨਾਲ ਮੋਟਰਸਾਈਕਲ ਦੇ ਉੱਤੇ ਬੈਠਾ ਹੋਇਆ ਨਜ਼ਰ ਆਉਂਦਾ।
ਤਾਂ ਹੁਣ ਇੱਥੇ ਪੁਲਿਸ ਵਾਲਿਆਂ ਨੂੰ ਪਹਿਲੀ ਵਾਰ ਇੱਕ ਕੋਈ ਕਲੂ ਮਿਲਿਆ, ਜਿਸ ਦੇ ਵਿੱਚ ਦਲੀਪ ਇੱਕ ਫੁਟੇਜ ਦੇ ਵਿੱਚ ਨਜ਼ਰ ਆਇਆ ਕਿਸੇ ਦੇ ਨਾਲ ਬੈਠਾ ਜਾਂਦਾ। ਤਾਂ ਹੁਣ ਇਸ ਫੁਟੇਜ ਨੂੰ ਜਦੋਂ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਤਾਂ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਆ, ਕਿਉਂਕਿ ਜਿਸ ਬੰਦੇ ਦੇ ਨਾਲ ਦਲੀਪ ਬੈਠਾ ਜਾ ਰਿਹਾ ਸੀ ਇਹ ਹੋਰ ਕੋਈ ਨਹੀਂ ਸੀ ਬਲਕਿ ਇੱਕ ਪੁਰਾਣਾ ਅਪਰਾਧੀ ਸੀ ਜਿਸ ਦਾ ਨਾਮ ਰਾਮ ਜੀ ਨਾਗਰ ਸੀ। ਤਾਂ ਹੁਣ ਪਹਿਲੀ ਵਾਰ ਪੁਲਿਸ ਵਾਲਿਆਂ ਨੂੰ ਇੱਥੇ ਪਤਾ ਲੱਗਿਆ ਕਿ ਦਲੀਪ ਸੀ ਜੋ ਇੱਕ ਰਾਮ ਜੀ ਨਾਗਰ ਨਾਮ ਦੇ ਵਿਅਕਤੀ ਦੇ ਨਾਲ ਬੈਠਾ ਜਾ ਰਿਹਾ ਸੀ ਮੋਟਰਸਾਈਕਲ ਦੇ ਉੱਤੇ, ਉਹ ਰਾਮ ਜੀ ਨਾਗਰ ਜੋ ਕਿ ਥੋੜ੍ਹੇ ਦਿਨ ਪਹਿਲਾਂ ਜ਼ਮਾਨਤ ਦੇ ਉੱਤੇ ਜੇਲ੍ਹ ਤੋਂ ਬਾਹਰ ਆਇਆ ਸੀ। ਤਾਂ ਹੁਣ ਪੁਲਿਸ ਵਾਲੇ ਰਾਮ ਜੀ ਨਾਗਰ ਦਾ ਪਤਾ ਕਰਦੇ ਆ, ਉਸ ਦਾ ਐਡਰੈਸ ਪਤਾ ਕੀਤਾ ਜਾਂਦਾ ਤੇ ਉੱਥੇ ਛਾਪੇਮਾਰੀ ਕੀਤੀ ਜਾਂਦੀ ਆ। ਤਾਂ ਉੱਥੋਂ ਫਿਰ ਰਾਮ ਜੀ ਨਾਗਰ ਸੀ ਜਿਹੜਾ, ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹੁਣ ਜਦੋਂ ਰਾਮ ਜੀ ਨਾਗਰ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਇਆ ਜਾਂਦਾ ਤਾਂ ਉਸ ਤੋਂ ਪਤਾ ਲੱਗਦਾ ਕਿ ਜਿਹੜਾ ਇਹ ਦਲੀਪ ਸੀ ਇਸ ਦੀ ਕਿਸੇ ਨੇ ਉਹਨੂੰ ਸੁਪਾਰੀ ਦਿੱਤੀ ਸੀ। ਹੁਣ ਜਦੋਂ ਪੁਲਿਸ ਰਾਮ ਜੀ ਨਾਗਰ ਨੂੰ ਗ੍ਰਿਫਤਾਰ ਕਰਕੇ ਥਾਣੇ ਦੇ ਵਿੱਚ ਲੈ ਕੇ ਆਉਂਦੀ ਹੈ ਤੇ ਉਸ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਉਸ ਤੋਂ ਪਤਾ ਲੱਗਦਾ ਕਿ ਇੱਕ ਅਨੁਰਾਗ ਨਾਮ ਦੇ ਵਿਅਕਤੀ ਨੇ ਉਸ ਨੂੰ ਜਿਹੜੀ ਸੁਪਾਰੀ ਦਿੱਤੀ ਸੀ। ਤਾਂ ਹੁਣ ਅਨੁਰਾਗ ਨੂੰ ਵੀ ਜਿਹੜੀ ਪੁਲਿਸ ਆ ਉਹ ਗ੍ਰਿਫਤਾਰ ਕਰਕੇ ਲੈ ਕੇ ਆਉਂਦੀ ਹੈ ਤੇ ਅਨੁਰਾਗ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਜਿਹੜੀ ਪੁਲਿਸ ਆ ਨਾਲ ਦੀ ਨਾਲ ਦਲੀਪ ਦੇ ਘਰ ਦੇ ਵਿੱਚ ਪਹੁੰਚਦੀ ਹੈ। ਦਲੀਪ ਦੇ ਘਰ ਦੇ ਵਿੱਚ ਉਸ ਸਮੇਂ ਕਾਫੀ ਜ਼ਿਆਦਾ ਜਿਹੜਾ ਸੋਗ ਦਾ ਮਾਹੌਲ ਸੀ, ਕਾਫੀ ਜ਼ਿਆਦਾ ਲੋਕ ਸੀ ਜਿਹੜੇ ਉੱਥੇ ਆਏ ਹੋਏ ਸੀ ਉਹਨਾਂ ਦੇ ਘਰਦਿਆਂ ਦੇ ਕੋਲੇ ਦੁੱਖ ਵੰਡਾਉਣ ਦੇ ਲਈ। ਤਾਂ ਹੁਣ ਉੱਥੇ ਪੁਲਿਸ ਪਹੁੰਚੀ। ਪੁਲਿਸ ਵਾਲਿਆਂ ਨੇ ਜਾ ਕੇ ਉਹਨਾਂ ਨੂੰ ਕਿਹਾ ਕਿ ਉਹ ਉਹਨਾਂ ਦੀ ਨੂੰਹ ਜਿਹੜੀ ਪ੍ਰਗਤੀ ਆ ਉਹਦੇ ਨਾਲ ਗੱਲ ਕਰਨੀ ਚਾਹੁੰਦੇ ਆ। ਤਾਂ ਹੁਣ ਇੱਥੇ ਘਰਦਿਆਂ ਨੂੰ ਇਹ ਸੀ ਕਿ ਸ਼ਾਇਦ ਕੇਸ ਦੇ ਨਾਲ ਰਿਲੇਟਡ ਕੋਈ ਗੱਲਬਾਤ ਪੁੱਛਣੀ ਹੋਣੀ ਆ ਜੋ ਕਿ ਦਲੀਪ ਨੇ ਕਦੇ ਪ੍ਰਗਤੀ ਦੇ ਨਾਲ ਸਾਂਝੀ ਕੀਤੀ ਹੋਵੇ, ਐਸੀ ਗੱਲਬਾਤ ਵਗੈਰਾ ਪੁਲਿਸ ਪੁੱਛਣ ਦੇ ਲਈ ਆਈ ਆ। ਤਾਂ ਹੁਣ ਪ੍ਰਗਤੀ ਦੇ ਨਾਲ ਇਕਾਂਤ ਦੇ ਵਿੱਚ ਇੱਕ ਇਕੱਲੇ ਕਮਰੇ ਦੇ ਵਿੱਚ ਬਹਿ ਕੇ ਪੁੱਛਗਿੱਛ ਹੁੰਦੀ ਹੈ। ਤਾਂ ਜਦੋਂ ਪੁੱਛਗਿੱਛ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜੀ ਇੱਕ ਲੇਡੀ ਪੁਲਿਸ ਵਾਲੀ ਸੀ ਉਹ ਜਿਹੜੀ ਪ੍ਰਗਤੀ ਸੀ ਉਸ ਦੀ ਬਾਂਹ ਫੜ ਕੇ ਉਸ ਨੂੰ ਬਾਹਰ ਲੈ ਕੇ ਆਉਂਦੀ ਹੈ। ਤਾਂ ਹੁਣ ਜਦੋਂ ਇਹ ਚੀਜ਼ ਉੱਥੇ ਬੈਠੇ ਸਾਰੇ ਘਰ ਦੇ ਪਰਿਵਾਰ ਦੇ ਮੈਂਬਰ ਦੇਖਦੇ ਆ ਕਿ ਪ੍ਰਗਤੀ ਦਾ ਹੱਥ ਇੱਕ ਪੁਲਿਸ ਵਾਲੀ ਨੇ ਫੜਿਆ ਹੋਇਆ ਤੇ ਉਹਨੂੰ ਥਾਣੇ ਦੇ ਵਿੱਚ ਲੈ ਕੇ ਜਾ ਰਿਹਾ, ਤਾਂ ਇਸ ਚੀਜ਼ ਦਾ ਸਾਰੇ ਜਾਣੇ ਵਿਰੋਧ ਕਰਦੇ ਆ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਉਹਨਾਂ ਦੇ ਜਿਹੜੇ ਬੇਟੇ ਦੀ ਮੌਤ ਹੋਈ ਸੀ ਤੇ ਉਸ ਤੋਂ ਬਾਅਦ ਪੁਲਿਸ ਵਾਲੇ ਹੁਣ ਉਹਨਾਂ ਦੀ ਹੀ ਨੂੰਹ ਨੂੰ ਜਿਹੜਾ ਥਾਣੇ ਦੇ ਵਿੱਚ ਲੈ ਕੇ ਜਾ ਰਹੇ ਸੀ। ਤੇ ਹੁਣ ਜਿਹੜੇ ਸਾਰੇ ਘਰ ਦੇ ਸੀ ਜਾਂ ਰਿਸ਼ਤੇਦਾਰ ਵਗੈਰਾ ਉੱਥੇ ਪਹੁੰਚੇ ਹੋਏ ਸੀ ਉਹ ਸਾਰੇ ਪੁਲਿਸ ਵਾਲਿਆਂ ਦਾ ਰਸਤਾ ਰੋਕਦੇ ਆ। ਤਾਂ ਹੁਣ ਇੱਥੇ ਜਿਹੜੇ ਪੁਲਿਸ ਵਾਲੇ ਸੀ ਉਹ ਦਲੀਪ ਦੇ ਘਰਦਿਆਂ ਨੂੰ ਦੱਸਦੇ ਆ ਕਿ ਤੁਹਾਡੇ ਮੁੰਡੇ ਦੀ ਜਿਹੜੀ ਮੌਤ ਹੋਈ ਆ ਜਾਂ ਉਸਦਾ ਕਤਲ ਹੋਇਆ ਉਸ ਦੇ ਪਿੱਛੇ ਤੁਹਾਡੀ ਇਸ ਨੂੰਹ ਪ੍ਰਗਤੀ ਦਾ ਹੱਥ ਹੈ। ਤਾਂ ਹੁਣ ਜਦੋਂ ਇਹ ਚੀਜ਼ ਪਤਾ ਲੱਗੀ ਤਾਂ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਸਾਰੇ ਸੋਚ ਰਹੇ ਹੁੰਦੇ ਆ ਕਿ ਜਿਸ ਕੁੜੀ ਨੇ 3 ਸਾਲ ਰਿਲੇਸ਼ਨ ਦੇ ਵਿੱਚ ਰਹਿਣ ਤੋਂ ਬਾਅਦ ਆਪਣੇ ਘਰਦਿਆਂ ਦੇ ਨਾਲ ਲੜ ਕੇ ਉਸ ਮੁੰਡੇ ਦੇ ਨਾਲ ਵਿਆਹ ਕਰਾਇਆ ਸੀ ਤਾਂ ਉਸੇ ਨੇ ਉਸ ਨੂੰ ਮਰਵਾ ਕਿਉਂ ਦਿੱਤਾ।
ਤਾਂ ਇਹ ਬਹੁਤ ਵੱਡਾ ਸਵਾਲ ਸੀ। ਤਾਂ ਹੁਣ ਇਸ ਸਵਾਲ ਦਾ ਜਿਹੜਾ ਜਵਾਬ ਸੀ ਇਸ ਪ੍ਰਗਤੀ ਤੋਂ ਹੀ ਮਿਲਣਾ ਸੀ ਤੇ ਇਸ ਨੂੰ ਥਾਣੇ ਲਿਜਾਇਆ ਜਾਂਦਾ ਤੇ ਇਹ ਤੋਂ ਪੁੱਛਗਿੱਛ ਹੁੰਦੀ ਆ। ਤਾਂ ਫਿਰ ਇਹ ਜਿਹੜਾ ਉੱਥੇ ਜਾ ਕੇ ਖੁਲਾਸਾ ਕਰਦੀ ਹੈ, ਉਹਦੇ ਵਿੱਚ ਪਤਾ ਲੱਗਦਾ ਕਿ 2020 ਤੋਂ ਜਿਹੜੀ ਇਹ ਕਹਾਣੀ ਸ਼ੁਰੂ ਹੁੰਦੀ ਹੈ। 2020 ਦੇ ਵਿੱਚ ਜਿਹੜਾ ਇਹ ਅਨੁਰਾਗ ਸੀ, ਜੋ ਕਿ ਪੁਲਿਸ ਨੇ ਪਹਿਲਾਂ ਹੀ ਫੜ ਰੱਖਿਆ ਸੀ, ਉਸ ਦਾ ਇਸ ਪ੍ਰਗਤੀ ਦੇ ਨਾਲ ਰਿਲੇਸ਼ਨ ਸੀਗਾ, ਕਿਉਂਕਿ ਹੁਣ ਜਿਹੜਾ ਇਹ ਅਨੁਰਾਗ ਸੀ ਇਹ ਪ੍ਰਗਤੀ ਦੇ ਪਿੰਡ ਦਾ ਹੀ ਰਹਿਣ ਵਾਲਾ ਸੀ। ਹੁਣ ਜਿਹੜਾ ਇਹ ਅਨੁਰਾਗ ਸੀ, ਇਹ BSc ਦੀ ਪੜ੍ਹਾਈ ਕੀਤੀ ਸੀ ਇਹਨੇ ਤੇ ਇਹ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪਿੰਡ ਦੇ ਵਿੱਚ ਆ ਕੇ ਰਹਿਣ ਲੱਗਿਆ ਸੀ। ਤੇ ਪ੍ਰਗਤੀ ਤੇ ਅਨੁਰਾਗ ਦਾ ਘਰ ਸੀ ਜਿਹੜਾ, ਇਹ ਆਪਸ ਦੇ ਵਿੱਚ 100 ਮੀਟਰ ਦੂਰ ਸੀ। ਤੇ ਹੁਣ ਅਨੁਰਾਗ ਇੱਕ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਜਿਹੜਾ ਐਕਟਿਵ ਰਹਿੰਦਾ ਸੀ। ਇਹ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਵਗੈਰਾ ਪਾਉਂਦਾ ਹੀ ਰਹਿੰਦਾ ਸੀ, ਜਿਸ ਦੇ ਵਿੱਚ ਇਹ ਅਲੱਗ-ਅਲੱਗ ਗੱਡੀਆਂ ਦੇ ਵਿੱਚ, ਅਲੱਗ-ਅਲੱਗ ਮੋਟਰਸਾਈਕਲਾਂ ਦੇ ਉੱਤੇ ਨਜ਼ਰ ਆਉਂਦਾ ਸੀ। ਇਹ ਬੜੀ ਜਿਹੜੀ ਸੋਸ਼ਲ ਮੀਡੀਆ ਉੱਤੇ ਲਗਜ਼ਰੀ ਲਾਈਫ ਜਿਉ ਰਿਹਾ ਸੀ, ਇਹ ਦਿਖਾ ਰਿਹਾ ਸੀ ਤੇ ਇਹ ਨਾਲ-ਨਾਲ ਏਅਰ ਟਰੈਵਲ ਵਗੈਰਾ ਕਰਦਾ, ਉਹਦੀਆਂ ਫੋਟੋਜ਼ ਵਗੈਰਾ ਪੋਸਟ ਕਰਦਾ। ਤਾਂ ਇੱਥੇ ਇੱਕ ਇਹ ਝੂਠੀ ਜਿਹੀ ਲਾਈਫ ਜਿਉ ਰਿਹਾ ਸੀ, ਕਿਉਂਕਿ ਜੋ ਸਭ ਕੁਝ ਇਹ ਸਾਰਾ ਸ਼ੋਅ ਕਰ ਰਿਹਾ ਸੀ, ਇਹ ਸਭ ਕੁਝ ਇਹਦਾ ਆਪਣਾ ਨਹੀਂ ਸੀ, ਬਲਕਿ ਇਹਦੇ ਜਾਂ ਤਾਂ ਦੋਸਤਾਂ ਦਾ ਸੀ ਜਾਂ ਇਹਦੇ ਰਿਸ਼ਤੇਦਾਰਾਂ ਦਾ ਸਮਾਨ ਸੀ। ਪਰ ਇਸ ਦੇ ਜਾਲ ਦੇ ਵਿੱਚ ਜੋ ਇਸਨੇ ਵਿਛਾਇਆ ਸੀ, ਜੋ ਇਹ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਦਿਖਾ ਰਿਹਾ ਸੀ, ਇਸ ਜਾਲ ਦੇ ਵਿੱਚ ਜਿਹੜੀ ਪ੍ਰਗਤੀ ਫਸ ਜਾਂਦੀ ਹੈ। ਇਹ ਪ੍ਰਗਤੀ ਹੈ ਜਿਹੜੀ, ਇਹ ਹੁਣ ਅਨੁਰਾਗ ਦੇ ਨਾਲ ਰਿਲੇਸ਼ਨ ਦੇ ਵਿੱਚ ਆਉਂਦੀ ਹੈ। 2020 ਦੇ ਵਿੱਚ ਇਹ ਰਿਲੇਸ਼ਨ 'ਚ ਆਏ ਸੀ। ਉਸ ਤੋਂ ਪਹਿਲਾਂ 2019 ਦੇ ਵਿੱਚ ਜਿਹੜੀ ਪ੍ਰਗਤੀ ਸੀ, ਉਸ ਦੀ ਭੈਣ ਦਾ ਵਿਆਹ ਦਲੀਪ ਦੇ ਭਾਈ ਦੇ ਨਾਲ ਹੋ ਚੁੱਕਿਆ ਸੀ। ਹੁਣ ਦਲੀਪ ਸੀ ਜਿਹੜਾ, ਇਸ ਦਾ ਜਿਹੜਾ ਪਰਿਵਾਰ ਸੀ, ਇਹ ਕਾਫੀ ਜ਼ਿਆਦਾ ਪੈਸੇ ਵਾਲਾ ਪਰਿਵਾਰ ਸੀ। ਹੁਣ ਜਿਹੜੀ ਪ੍ਰਗਤੀ ਸੀ, ਉਸ ਦੀ ਭੈਣ ਸੀ ਜਿਹੜੀ ਕਾਫੀ ਪੈਸੇ ਵਾਲੇ ਪਰਿਵਾਰ ਦੇ ਵਿੱਚ ਗਈ ਸੀ, ਇਸ ਕਰਕੇ ਉਹਦੀ ਬਹੁਤ ਵਧੀਆ ਲਾਈਫ ਸੀ। ਹੁਣ ਪ੍ਰਗਤੀ ਵੀ ਚਾਹੁੰਦੀ ਸੀ ਕਿ ਮੈਂ ਵੀ ਉਸੇ ਤਰ੍ਹਾਂ ਦੀ ਲਾਈਫ ਜੀਵਾਂ। ਪਰ ਜਦੋਂ ਇਹ ਹੁਣ ਇਹਨੂੰ ਮਿਲਦੀ ਆ ਅਨੁਰਾਗ ਨੂੰ, ਉਸ ਤੋਂ ਬਾਅਦ ਇਹਦੇ ਨਾਲ ਰਿਲੇਸ਼ਨ ਦੇ ਵਿੱਚ ਆਉਂਦੀ ਆ ਤੇ ਇਹ ਇਹੀ ਚੀਜ਼ ਦੇਖ ਕੇ ਆਉਂਦੀ ਆ ਕਿ ਇਹ ਕਾਫੀ ਜਿਹੜੀ ਲਗਜ਼ਰੀ ਲਾਈਫ ਜਿਉਂਦਾ ਤੇ ਇਹਦੇ ਨਾਲ ਮੈਂ ਵੀ ਇਦਾਂ ਦੀ ਲਾਈਫ ਜੀਊਂਗੀ। ਪਰ ਜਦੋਂ ਇਹਨੂੰ ਫਿਰ ਬਾਅਦ ਦੇ ਵਿੱਚ ਸੱਚਾਈ ਪਤਾ ਲੱਗਦੀ ਆ ਤਾਂ ਇਹ ਬੜੀ ਹੈਰਾਨ ਹੁੰਦੀ ਆ, ਕਿਉਂਕਿ ਇਹਨੇ ਤਾਂ ਸੋਚਿਆ ਸੀ ਕਿ ਉਹਦੇ ਨਾਲ ਰਹਿ ਕੇ ਉਹ ਵਧੀਆ ਲਾਈਫ ਜੀਊਗੀ, ਪਰ ਉਹਨੂੰ ਪਤਾ ਲੱਗਿਆ ਇਹ ਸਾਰਾ ਸਮਾਨ ਜੋ ਇਹ ਸੋਸ਼ਲ ਮੀਡੀਆ ਦੇ ਉੱਤੇ ਦਿਖਾ ਰਿਹਾ ਸੀ, ਇਹ ਇਸ ਦਾ ਆਪਣਾ ਨਹੀਂ ਸੀ, ਇਹ ਕਿਸੇ ਇਸ ਦੇ ਰਿਸ਼ਤੇਦਾਰ ਦਾ ਸੀ ਜਾਂ ਇਸ ਦੇ ਦੋਸਤਾਂ ਦਾ ਸੀ। ਪਰ ਹੁਣ ਤੱਕ ਜਿਹੜੀ ਪ੍ਰਗਤੀ ਸੀ, ਉਹ ਅਨੁਰਾਗ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਗਈ ਸੀ। ਇਹ ਹੁਣ ਅਨੁਰਾਗ ਨੂੰ ਛੱਡ ਵੀ ਨਹੀਂ ਸਕਦੀ ਸੀ, ਪਰ ਇਹ ਇੱਕ ਵਧੀਆ ਲਾਈਫ ਵੀ ਜਿਊਣਾ ਚਾਹੁੰਦੀ ਸੀ। ਇਸੇ ਦੇ ਚੱਲਦਿਆਂ ਇਹਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਉਂਦਾ, ਇੱਕ ਬਹੁਤ ਜਿਹੜਾ ਆਪਾਂ ਕਹਿੰਦੇ ਆ ਖਤਰਨਾਕ ਪਲਾਨ ਆਉਂਦਾ। ਇਹ ਪਲਾਨ ਸੀ ਜਿਹੜਾ ਇਹ ਅਨੁਰਾਗ ਦੇ ਨਾਲ ਵੀ ਸਾਂਝਾ ਕਰਦੀ ਆ, ਜਿਸ ਦੇ ਤਹਿਤ ਇਹ ਜਿਹੜਾ ਦਲੀਪ ਸੀ, ਜੋ ਕਿ ਇਸ ਦੀ ਭੈਣ ਦਾ ਦਿਓਰ ਸੀ, ਉਹਦੇ ਨਾਲ ਰਿਲੇਸ਼ਨ ਦੇ ਵਿੱਚ ਆਉਂਦੀ ਹੈ। ਹੁਣ ਇਹ ਜਾਂ ਤਾਂ ਜਦੋਂ ਆਪਣੀ ਭੈਣ ਦੇ ਘਰ ਜਾਇਆ ਕਰਦੀ ਸੀ ਜਾਂ ਇਸ ਦੇ ਭੈਣ ਦਾ ਜਿਹੜਾ ਦਿਓਰ ਸੀਗਾ ਦਲੀਪ, ਇਹਨਾਂ ਦੇ ਘਰ ਆਇਆ ਕਰਦਾ ਸੀ, ਤਾਂ ਆਪਸ ਦੇ ਵਿੱਚ ਇਹਨਾਂ ਦੀ ਗੱਲਬਾਤ ਸਾਂਝੀ ਹੋਈ ਤੇ ਉਸ ਤੋਂ ਬਾਅਦ ਇਹ ਰਿਲੇਸ਼ਨ ਦੇ ਵਿੱਚ ਆਏ ਤੇ ਇਹਨੇ ਜਾਣਬੁੱਝ ਕੇ ਦਲੀਪ ਦੇ ਨਾਲ ਪਿਆਰ ਦਾ ਨਾਟਕ ਕਰਨਾ ਸ਼ੁਰੂ ਕਰ ਦਿੱਤਾ। ਤਕਰੀਬਨ 3 ਸਾਲ ਤੱਕ ਇਹ ਆਪਸ ਦੇ ਵਿੱਚ ਜਿਹੜਾ ਪਿਆਰ ਦੇ ਵਿੱਚ ਰਹੇ, ਜਿਹੜਾ ਇਹ ਰਿਲੇਸ਼ਨ ਦੇ ਵਿੱਚ ਰਹੇ ਦਲੀਪ ਤੇ ਪ੍ਰਗਤੀ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਘਰਦਿਆਂ ਨੂੰ ਬੜਾ ਔਖਾ ਮਨਾ ਕੇ ਆਪਸ ਦੇ ਵਿੱਚ ਵਿਆਹ ਵੀ ਕਰਾਇਆ।
ਹੁਣ ਜਿਹੜਾ ਇਹ ਪ੍ਰਗਤੀ ਦਾ ਪਲਾਨ ਸੀ, ਇਹ ਕੁਝ ਇਸ ਤਰ੍ਹਾਂ ਸੀ ਕਿ ਇਹ ਚਾਹੁੰਦੀ ਸੀ ਕਿ ਜਦੋਂ ਇਹ ਆਪਣੀ ਭੈਣ ਦੇ ਦਿਓਰ ਦੇ ਨਾਲ, ਜਾਣੀ ਕਿ ਦਲੀਪ ਦੇ ਨਾਲ ਵਿਆਹ ਕਰਾਊਗੀ, ਉਸ ਦੇ ਕੋਲੇ ਕਾਫੀ ਜ਼ਿਆਦਾ ਪੈਸਾ ਹੋਊਗਾ ਤੇ ਥੋੜ੍ਹੇ ਟਾਈਮ ਬਾਅਦ ਇਹ ਉਸ ਦਾ ਕਤਲ ਕਰਵਾ ਦੂਗੀ। ਇਹਨਾਂ ਦਾ ਇਹ ਪਲਾਨ ਸੀ ਕਿ ਇਸ ਕਤਲ ਨੂੰ ਉਹ ਇੱਕ ਜਿਹੜਾ ਨੈਚੁਰਲ ਵੇ ਦੇ ਨਾਲ ਕਰਾਉਣਗੇ, ਇੱਦਾਂ ਲੱਗੇ ਕਿ ਉਹਦੀ ਨੈਚੁਰਲ ਵੇ ਦੇ ਨਾਲ ਡੈਥ ਹੋਈ ਆ ਜਾਂ ਐਕਸੀਡੈਂਟ ਵਗੈਰਾ, ਇੱਦਾਂ ਦਾ ਇਹ ਪਲਾਨ ਕਰ ਲੈਣਗੇ ਕੁਝ। ਇਹਨਾਂ ਨੇ ਹਾਲ ਤੱਕ ਸੋਚਿਆ ਨਹੀਂ ਸੀ ਕਿ ਇਹ ਕਰਾਉਣਗੇ ਕਿੱਦਾਂ, ਪਰ ਇਹਨਾਂ ਨੇ ਇੱਦਾਂ ਪਲਾਨ ਕੀਤਾ ਸੀ ਕਿ ਉਹਦੀ ਜਦੋਂ ਡੈਥ ਹੋ ਜਾਣੀ ਆ, ਉਸ ਤੋਂ ਬਾਅਦ ਜਿਹੜੀ ਉਹਦੀ ਪ੍ਰਾਪਰਟੀ ਆ, ਉਹ ਜਿਹੜੀ ਪ੍ਰਗਤੀ ਨੂੰ ਵੀ ਕੁਝ ਮਿਲੂਗੀ। ਤਾਂ ਉਸ ਤੋਂ ਬਾਅਦ ਇਹ ਆਪਣੀ ਪ੍ਰਾਪਰਟੀ ਲੈ ਕੇ ਵਾਪਸ ਆਪਣੇ ਪੇਕੇ ਘਰ ਆ ਜਾਊਗੀ। ਉਸ ਤੋਂ ਬਾਅਦ ਜਦੋਂ ਫਿਰ ਇਹ ਵਿਧਵਾ ਹੋਊਗੀ ਤਾਂ ਇਸ ਦੇ ਨਾਲ ਛੇਤੀ ਕਿਸੇ ਨੇ ਵਿਆਹ ਵੀ ਨਹੀਂ ਕਰਾਉਣਾ ਤੇ ਫਿਰ ਇਹ ਅਨੁਰਾਗ ਨੂੰ ਆਪਣੇ ਘਰਦਿਆਂ ਦੇ ਨਾਲ ਮਿਲਾਊਗੀ ਤੇ ਉਸ ਦੇ ਨਾਲ ਜਿਹੜਾ ਵਿਆਹ ਕਰਵਾ ਲੂਗੀ। ਹੁਣ ਇਹ ਇੱਕ ਅਨੁਰਾਗ ਹੀ ਹੋਊਗਾ ਜਿਹੜਾ ਇਸ ਵਿਧਵਾ ਦੇ ਨਾਲ ਵਿਆਹ ਕਰਾਉਣ ਦੇ ਲਈ ਮੰਨ ਜਾਊਗਾ। ਇਹਨਾਂ ਨੇ ਐਡਾ ਵੱਡਾ ਪਲਾਨ ਬਣਾਇਆ। ਉਸੇ ਪਲਾਨ ਦੇ ਚੱਲਦਿਆਂ ਹੀ ਹੁਣ 5 ਮਾਰਚ ਨੂੰ ਪ੍ਰਗਤੀ ਦਾ ਦਲੀਪ ਦੇ ਨਾਲ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਇਹ ਆਪਸ ਦੇ ਵਿੱਚ ਬੜਾ ਖੁਸ਼ ਨਜ਼ਰ ਆਉਂਦੇ ਆ, ਪਰ ਹੁਣ ਜਦੋਂ ਪ੍ਰਗਤੀ ਆਪਣੇ ਪਿੰਡ ਆਈ ਸੀ ਤਾਂ ਇਹ ਆ ਕੇ ਅਨੁਰਾਗ ਨੂੰ ਮਿਲਦੀ ਹੈ। ਹੁਣ ਇਹਨਾਂ ਨੇ ਸੋਚਿਆ ਤਾਂ ਇਹ ਸੀ ਕਿ ਥੋੜ੍ਹਾ ਸਮਾਂ ਲੰਘਾ ਦੇਣਗੇ ਇਹ, ਥੋੜ੍ਹੇ ਸਮੇਂ ਤੋਂ ਬਾਅਦ ਜਿਹੜਾ ਦਲੀਪ ਦਾ ਕਤਲ ਕਰਾਉਣਗੇ। ਪਰ ਹੁਣ ਜਿਹੜੀ ਪ੍ਰਗਤੀ ਸੀ ਉਹਨੂੰ ਬੜੀ ਜ਼ਿਆਦਾ ਕਾਹਲੀ ਹੋ ਗਈ ਸੀ ਤੇ ਹੁਣ ਇਹਦੇ ਚੱਲਦਿਆਂ ਹੀ ਇਹ ਅਨੁਰਾਗ ਦੇ ਨਾਲ ਗੱਲ ਕਰਦੀ ਹੈ, ਉਹਨੂੰ ਕਹਿੰਦੀ ਹੈ ਕਿ ਆਪਾਂ ਛੇਤੀ ਤੋਂ ਛੇਤੀ ਇਹਦਾ ਕੰਮ ਜ਼ਰੂਰ ਕਰਨਾ। ਤਾਂ ਇਹਦੇ ਚੱਲਦਿਆਂ ਹੀ ਅਨੁਰਾਗ ਆਪਣੇ ਇੱਕ ਭਾਈ ਦੇ ਨਾਲ ਗੱਲ ਕਰਦਾ ਤੇ ਇਸ ਦਾ ਭਾਈ ਇਹਨੂੰ ਰਾਮ ਜੀ ਨਾਗਰ ਦੇ ਨਾਲ ਮਿਲਾਉਂਦਾ ਤੇ ਰਾਮ ਜੀ ਨਾਗਰ ਨੂੰ ਇਹ ਸੁਪਾਰੀ ਦਿੰਦੇ ਆ। ਤੇ ਜਿਹੜੀ ਇਹ ਸੁਪਾਰੀ ਸੀ ਇਹਨਾਂ ਨੇ 2 ਲੱਖ ਰੁਪਏ ਦੇ ਵਿੱਚ ਦਿੱਤੀ ਸੀ। ਹੁਣ ਇਹਨਾਂ ਦੇ ਕੋਲੇ ਪੈਸਾ ਕਿੱਥੋਂ ਆਇਆ? ਜਿਹੜਾ ਇਹ ਪੈਸਾ ਸੀ ਇਹ ਕੋਈ ਹੋਰ ਨਹੀਂ ਸੀ ਬਲਕਿ 70,000 ਰੁਪਇਆ ਜਿਹੜੀ ਇਹ ਪ੍ਰਗਤੀ ਸੀ ਇਹਨੂੰ ਮੂੰਹ ਦਿਖਾਈ ਦਾ ਮਿਲਿਆ ਸੀ ਤੇ 30,000 ਰੁਪਇਆ ਇਹਨੇ ਦਲੀਪ ਤੋਂ ਕੋਈ ਬਹਾਨਾ ਲਾ ਕੇ ਲੈ ਲਿਆ ਸੀ। ਹੁਣ ਇਹ ਲੱਖ ਰੁਪਈਆ ਇਹਨਾਂ ਨੇ ਰਾਮ ਜੀ ਨਾਗਰ ਨੂੰ ਦਿੱਤਾ ਤੇ ਉਹ ਲੱਖ ਪਹਿਲਾਂ ਦੇਣਾ ਸੀ ਤੇ ਲੱਖ ਰੁਪਈਆ ਬਾਅਦ ਦੇ ਵਿੱਚ ਦੇਣਾ ਸੀ, ਤੇ ਜਿਹੜਾ ਬਾਅਦ ਦੇ ਵਿੱਚ ਲੱਖ ਰੁਪਈਆ ਦੇਣਾ ਸੀ ਉਹਦਾ ਇੰਤਜ਼ਾਮ ਉਸ ਅਨੁਰਾਗ ਨੇ ਕਰਨਾ ਸੀ। ਇੱਦਾਂ ਫਿਰ ਇਹਨਾਂ ਨੇ ਜਿਹੜੀ ਉਸ ਦਲੀਪ ਦੀ ਸੁਪਾਰੀ ਦਿੱਤੀ ਰਾਮ ਜੀ ਨਾਗਰ ਨੂੰ। ਹੁਣ ਰਾਮ ਜੀ ਨਾਗਰ ਨੇ ਆਪਣੇ ਨਾਲ 2 ਜਾਣੇ ਹੋਰ ਲੜਾਏ ਤੇ ਹੁਣ 19 ਮਾਰਚ 2025 ਨੂੰ ਜਦੋਂ ਹੁਣ ਦਲੀਪ ਨੇ ਫੋਨ ਕਰਕੇ ਇਸ ਪ੍ਰਗਤੀ ਨੂੰ ਦੱਸਿਆ ਸੀ ਕਿ ਮੈਂ ਕੰਮ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਹਾਂ, ਤਾਂ ਫਿਰ ਇਹਨੇ ਸਾਰੀ ਇਨਫੋਰਮੇਸ਼ਨ ਜਿਹੜੀ ਉਸ ਅਨੁਰਾਗ ਨੂੰ ਦਿੱਤੀ ਤੇ ਅਨੁਰਾਗ ਨੇ ਅੱਗੇ ਰਾਮ ਜੀ ਨਾਗਰ ਨੂੰ ਦੱਸਿਆ। ਹੁਣ ਰਾਮ ਜੀ ਨਾਗਰ ਮੋਟਰਸਾਈਕਲ ਲੈ ਕੇ ਉਸ ਜਗ੍ਹਾ ਦੇ ਉੱਤੇ ਪਹੁੰਚਦਾ ਜਿੱਥੇ ਕਿ ਇਹ ਦਲੀਪ ਕੰਮ ਕਰ ਰਿਹਾ ਸੀ। ਤਾਂ ਉੱਥੇ ਜਦੋਂ ਇਹ ਘਰ ਵਾਪਸ ਆਉਣ ਲੱਗਦਾ ਤਾਂ ਨਾਲ ਦੀ ਨਾਲ ਇਹ ਉਹਦੇ ਕੋਲ ਪਹੁੰਚਦੇ ਆ, ਉਹਨੂੰ ਜਾ ਕੇ ਉੱਥੇ ਕਹਿੰਦੇ ਆ ਕਿ ਸਾਡੀ ਗੱਡੀ ਕਿਤੇ ਫਸ ਗਈ ਆ, ਤੂੰ ਆਪਣੀ ਕਰੇਨ ਦੇ ਨਾਲ ਸਾਡੀ ਗੱਡੀ ਕੱਢ ਦੇ। ਤਾਂ ਹੁਣ ਜਿਹੜਾ ਇਹ ਦਲੀਪ ਸੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਉਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਗੱਡੀ ਦਿਖਾਓ ਹੈ ਕਿੱਥੇ ਆ, ਪਹਿਲਾਂ ਮੈਂ ਦੇਖ ਕੇ ਆਉਣਾ, ਤਾਂ ਉਸ ਤੋਂ ਬਾਅਦ ਮੈਂ ਉੱਥੇ ਕਰੇਨ ਲੈ ਕੇ ਚਲਿਆ ਜਾਊਂਗਾ।
ਤਾਂ ਹੁਣ ਇਹ ਜਿਹੜਾ ਦਲੀਪ ਸੀ, ਇਹਨਾਂ ਦੇ ਨਾਲ ਮੋਟਰਸਾਈਕਲ ਦੇ ਉੱਤੇ ਬੈਠਦਾ ਤੇ ਇਹ ਪਲੀਆ ਵੱਲ ਨੂੰ ਚਲੇ ਜਾਂਦੇ ਆ। ਪਲੀਆ ਪਿੰਡ ਦੇ ਵਿੱਚ ਜਾ ਕੇ ਇੱਕ ਸੁੰਨੀ ਜਗ੍ਹਾ ਦੇ ਉੱਤੇ ਜਦੋਂ ਇਹ ਪਹੁੰਚਦੇ ਆ, ਉੱਥੇ ਫਿਰ ਜਿਹੜੇ 3-4 ਜਾਣੇ ਸੀ ਜੋ ਦਲੀਪ ਨੂੰ ਲੈ ਕੇ ਆਏ ਸੀ ਜਗ੍ਹਾ ਦਿਖਾਉਣ ਦੇ ਲਈ, ਉਹ ਉੱਥੇ ਲਿਜਾ ਕੇ ਇਹਨੂੰ ਉਤਾਰਦੇ ਆ। ਤੇ ਜਦੋਂ ਦਲੀਪ ਦੇਖਦਾ ਉੱਥੇ ਉਹਨੂੰ ਕੋਈ ਗੱਡੀ ਨਜ਼ਰ ਨਹੀਂ ਆਉਂਦੀ, ਤਾਂ ਗੱਡੀ ਬਾਰੇ ਪੁੱਛਦਾ, ਤਾਂ ਫਿਰ ਇਹ ਨਾਲ ਦੀ ਨਾਲ ਦਲੀਪ ਦੇ ਉੱਤੇ ਹਮਲਾ ਕਰ ਦਿੰਦੇ ਆ, ਉਹਦੇ ਸਿਰ ਦੇ ਵਿੱਚ ਕਾਫੀ ਜ਼ਿਆਦਾ ਸੱਟਾਂ ਮਾਰਦੇ ਆ ਤੇ ਜਿਹੜਾ ਇਹ ਰਾਮ ਜੀ ਨਾਗਰ ਸੀ, ਇਹ ਦਲੀਪ ਦੇ ਸਿਰ ਦੇ ਵਿੱਚ ਗੋਲੀ ਵੀ ਮਾਰ ਦਿੰਦਾ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤੇ ਫਿਰ ਉਸ ਨੂੰ ਉੱਥੋਂ ਦੇ ਇੱਕ ਪਿੰਡ ਦੇ, ਪਲੀਆ ਪਿੰਡ ਦੇ ਕੁਝ ਲੋਕ ਜਿਹੜੇ ਸ਼ਾਮ ਨੂੰ ਦੇਖਦੇ ਆ ਕਿ ਉੱਥੇ ਇੱਕ ਬੰਦਾ ਪਿਆ, ਫਿਰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਤੇ ਨਾਲ ਦੀ ਨਾਲ ਫਿਰ ਪੁਲਿਸ ਵਾਲੇ ਐਂਬੂਲੈਂਸ ਲੈ ਕੇ ਉੱਥੇ ਪਹੁੰਚਦੇ ਆ ਤੇ ਦਲੀਪ ਨੂੰ ਹਸਪੀਟਲ ਲੈ ਕੇ ਜਾਂਦੇ ਆ ਤੇ 2 ਦਿਨ ਬਾਅਦ ਉੱਥੇ ਜਿਹੜਾ ਦਲੀਪ ਆ ਆਪਣਾ ਦਮ ਤੋੜ ਦਿੰਦਾ। ਤੇ ਇਦਾਂ ਫਿਰ ਹੌਲੀ ਹੌਲੀ ਕਰਕੇ ਜਿਹੜੇ ਪੁਲਿਸ ਵਾਲੇ ਨੇ ਜਿਹੜੇ ਸਰਵੇਲੈਂਸ ਦੀ ਮਦਦ ਦੇ ਨਾਲ CCTV ਤੋਂ ਜਿਹੜਾ ਰਾਮ ਜੀ ਨਾਗਰ ਨੂੰ ਲੱਭਦੇ ਆ ਤੇ ਹੌਲੀ ਹੌਲੀ ਕਰਕੇ ਇਸ ਕੇਸ ਨੂੰ ਹੱਲ ਕਰ ਦਿੰਦੇ ਆ ਤੇ ਇਦਾਂ ਫਿਰ ਇਹ ਕੇਸ ਦਾ ਖੁਲਾਸਾ ਹੋਇਆ। ਤੁਸੀਂ ਦੇਖੋ ਕਿੱਡਾ ਵੱਡਾ ਪਲਾਨ ਸੀ ਜਿਹੜਾ ਇਹਨਾਂ ਨੇ ਬਣਾਇਆ, ਇੱਕ ਬਹੁਤ ਵੱਡੀ ਬੇਵਕੂਫੀ ਸੀ। ਜੇ ਸ਼ਾਇਦ ਜਿਹੜੀ ਉਹ ਪ੍ਰਗਤੀ ਸੀ ਆਪਣੇ ਘਰਦਿਆਂ ਦੇ ਨਾਲ ਗੱਲ ਕਰਦੀ ਕਿ ਉਸਨੇ ਅਨੁਰਾਗ ਦੇ ਨਾਲ ਵਿਆਹ ਕਰਾਉਣਾ, ਤਾਂ ਸ਼ਾਇਦ ਉਸਦੇ ਘਰ ਦੇ ਉਹਦੇ ਨਾਲ ਵਿਆਹ ਕਰਾਉਣ ਦੇ ਲਈ ਮੰਨ ਹੀ ਜਾਂਦੇ। ਪਰ ਉਹਨੇ ਆਪਣਾ ਲਾਲਚ ਦਿਖਾਇਆ, ਉਹਨੂੰ ਇਦਾਂ ਸੀ ਕਿ ਮੈਂ ਲਗਜ਼ਰੀ ਲਾਈਫ ਵੀ ਜਿਊਣੀ ਆ, ਇਸ ਕਰਕੇ ਉਹਨੇ ਇੱਕ ਬੇਕਸੂਰ ਦਲੀਪ ਨੂੰ ਵਿਚਾਰੇ ਨੂੰ ਆਪਣਾ ਬਲੀ ਦਾ ਬੱਕਰਾ ਬਣਾਇਆ ਤੇ ਉਸ ਨੂੰ ਮੌਤ ਦੇ ਘਾਟ ਉਤਾਰਿਆ। ਉਹਦੀ ਜਿਹੜੀ ਦੌਲਤ ਸੀ ਜਾਂ ਉਸਦਾ ਪੈਸਾ ਸੀ, ਉਸਦੇ ਉੱਤੇ ਐਸ਼ ਕਰਨੀ ਚਾਹੀ। ਪਰ ਹੁਣ ਇਸ ਦਲੀਪ ਦਾ ਵਿਚਾਰੇ ਦਾ ਕੋਈ ਕਸੂਰ ਵੀ ਨਹੀਂ ਸੀ, ਉਹ ਸਿਰਫ ਉਹਨੂੰ ਪਿਆਰ ਕਰਦਾ ਸੀ, ਜੋ ਕਿ ਉਹਨੇ ਜਿਹੜਾ ਪ੍ਰਗਤੀ ਨੇ ਝੂਠਾ ਪਿਆਰ ਕੀਤਾ ਸੀ ਉਹਨੂੰ, ਤੇ ਇਸ ਤਰ੍ਹਾਂ ਵਿਚਾਰੇ ਦੀ ਉਸਦੀ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਇਦਾਂ ਇਸ ਕੇਸ ਦਾ ਅੰਤ ਹੁੰਦਾ। ਤੁਹਾਡਾ ਇਸ ਦੇ ਬਾਰੇ ਕੀ ਮੰਨਣਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।